ਆਓ ਵੀ ਕੋਈ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਜੋ ਭੈਣ ਭਰਾ ਸਾਰੇ ਜੁੜੇ ਨੇ ਇਸ ਚੈਨਲ ਦੇ ਨਾਲ, ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਅੱਜ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਇਹਨੂੰ ਪੱਟੀ। ਤੇ ਆਓ ਵਧੇਰੇ ਜਾਣਕਾਰੀ ਲੈ ਕੇ ਦਈਏ, ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ। ਤੇ ਦੋ ਵਹਿੜਾਂ ਇੱਕ ਮੱਝ ਆ ਵੀਰ ਦੇ ਕੋਲ, ਸਾਰੀ ਡਿਟੇਲ ਕਰਦੇ ਹਾਂ ਗੱਲਬਾਤ। ਬਾਈ ਰਾਜਪਾਲ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਠੀਕ ਠਾਕ ਜੀ, ਵਧੀਆ।
ਵਧੀਆ?
ਹਾਂਜੀ, ਵਧੀਆ ਜੀ।
ਹੋਰ ਨਵੀਂ ਤਾਜੀ?
ਬਸ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ, ਵੇਚੀ ਜਾਂਦਾ ਮਾਲ?
ਹਾਂਜੀ, ਵਿਕੀ ਜਾਂਦਾ ਜੀ।
ਚਲੋ ਵਧੀਆ ਗੱਲ ਆ। ਤੇ ਨਾਮ ਐਡਰੈਸ ਦੱਸੀਏ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਸ੍ਰੀ ਅੰਮ੍ਰਿਤਸਰ ਸਾਹਿਬ ਉਹਨਾਂ ਆ ਤੇ ਮਖੂ ਜੀਰਾ ਵੀ ਇਧਰ ਉਹਨਾਂ ਕੀ ਲੱਗਦਾ, ਬਰਾਬਰ ਦੇ ਤਿੰਨੇ ਸ਼ਹਿਰ ਲੱਗਦੇ ਹਾਂ, ਘੇਰੇ 'ਚ ਆ।
ਹਾਂਜੀ। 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 ਠੀਕ ਹੈ ਜੀ। ਹਾਂ ਆ ਪੰਜਾਹ ਸੱਠ ਕਿਲੋਮੀਟਰ ਦੇ ਘੇਰੇ 'ਚ ਆ। ਹੂੰ ਹੂੰ
ਪੱਟੀ ਵੱਲੋਂ ਵੀ ਆਈਏ, ਆਪਣਾ ਪਿੰਡ ਇੱਧਰ ਖੇਮਕਰਨ ਦੇ ਲਾਗੇ ਪੈ ਜਾਂਦਾ ਮਾਛੀਕੇ।
ਠੀਕ ਠੀਕ ਆ। ਮੱਝ ਫਿਰ ਕਿੱਦਣ ਸੂਈ ਆ?
ਮੱਝ ਅੱਜ ਤੜਕੇ ਸੂਈ ਤਿੰਨ ਕੁ ਵਜੇ।
ਅੱਜ ਹੀ ਸੂਪੀ ਆ?
ਹਾਂਜੀ, ਅੱਜ ਸੂਈ।
ਕੱਟੀ ਦਿੱਤੀ ਹੈ ਨਾ?
ਹਾਂਜੀ, ਕੱਟੀ ਦਿੱਤੀ ਹੈ।
ਠੀਕ ਆ, ਕੱਟੀ ਚੰਗੀ। ਕਿੰਨਾ ਕੁ ਬੌਲਾ ਬਈ ਰਾਹ 'ਚ ਹੋਇਆ?
ਬੋਲਾ ਤੇ ਸਾਰੀ ਚੋਈ ਨਹੀਂ ਅਜੇ, ਤਿੰਨ ਕੁ ਲੀਟਰ ਚੋਇਆ, ਢਾਈ ਤਿੰਨ।
ਅੱਛਾ, ਦੋ ਇੱਕ ਡੰਗ ਹੀ ਚੋਈ ਆ,
ਆ ਇਹ ਹੁਣੇ ਚੋਈ ਅਜੇ, ਜ਼ੋਰ ਪਾਈ ਆ ਤੇ ਘੰਟਾ ਕੁ ਹੋ ਗਿਆ ਚੋਈ ਨੂੰ।
ਜ਼ੋਰ ਪਾਈ ਹੁਣੇ। ਠੀਕ ਆ, ਕਿ ਦੋ ਤਿੰਨ ਕਿਲੋ ਚੋਇਆ ਹੋਊਗਾ।
ਹਾਂਜੀ ਹਾਂਜੀ ਇੰਨਾ।
ਠੀਕ ਹੈ, ਖੁੱਲ ਕੇ ਤੋਰ ਕੇ। ਬਾਕੀ ਥਣਾ ਥੁਣਾ ਦੀ ਚੰਗੀ ਸਾਫ਼ ਹੈ ਵੀਰ?
ਹਾਂਜੀ ਹਾਂਜੀ, ਓਕੇ ਓਕੇ, ਬਿਲਕੁਲ ਚੋਣ ਪੋਲੀ ਰੂ ਵਰਗੀ।
ਠੀਕ ਆ। ਲਓ ਜੀ ਸੱਜਣੋ, ਇੱਕ ਡੰਗ ਹੀ ਚੋਈ ਆ ਕਿ ਦੋ ਕਿਲੋ ਬੌਲਾ ਤਿੰਨ ਚੋਇਆ, ਜ਼ਿਆਦਾ ਨਹੀਂ। ਤੇ ਉਦਾਂ ਹੀ ਦੇਖ ਸਕਦੇ ਜੇ ਪੁੜੇ ਜੋੜ ਜਾ ਪਾ ਕੇ ਓਕੇ ਤੇ ਗਿੱਲਾ ਨਾੜੂ ਆ।
ਜ਼ੋਰ ਜ਼ੋਰ ਦੀ ਵੀਡੀਓ ਬਣਾਈ ਹੈ, ਜ਼ੋਰ ਦੀ ਵੀਡੀਓ ਬਣਾਈ ਹੈ।
ਹਾਂਜੀ, ਠੀਕ ਆ।
ਇਹ ਲੋ ਖੁੱਲੀ ਚੋਰ ਦੇ ਤੇ ਆ ਤੋਂ ਬੱਲੀ ਆ।
ਲਓ ਜੀ, ਲਓ ਵੀਰ ਜੀ, ਬਾਕੀ ਥਣ ਥੁਣ ਸਾਫ਼ ਆ, ਆਪਣੀ ਤਸੱਲੀ ਫਿਰ ਵੀ ਪਹੁੰਚ ਕੇ ਮਾਛੀ ਕੇ ਕਰਕੇ ਲੈ ਕੇ ਜਾਇਓ। ਲਓ ਜੀ।
ਵੇਖੀ ਖਾਲ
ਬਾਈ ਰਾਜ, ਮੁੱਲ ਦੀ ਗੱਲ ਰਹਿ ਗਈ ਤੇ ਕਿੰਨੇ ਦੀ ਦੇ ਦੇਣੀ ਆਪਾਂ?
ਮੁੱਲ ਤੇ ਉਤਰਾ ਪੈਂਹਠ ਹਜ਼ਾਰ ਦੀ ਵੇਚ ਲਈ ਜੀ, ਆਪਾਂ ਤਰੇਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰੇਹਠ ਦੀ?
ਹਾਂਜੀ,
ਹੋਰ ਛੱਡ ਦਈਏ,
ਬਾਹਠ ਦੀ ਦੇ ਦਈਏ।
ਸੱਠ ਦੀ ਨਾ ਦੇ ਦਈਏ ਪੂਰੇ ਦੀ?
ਚਲ ਦੇ ਦਾਂਗੇ, ਸੱਠ ਦੀ ਦੇ ਦਾਂਗੇ।
ਤੇ ਹੋਰ ਸੱਠ ਚੋਂ ਛੱਡ ਦੇਈਏ ਕੋਈ?
ਨਹੀਂ, ਸੱਠ ਦੀ ਪੂਰੇ ਦੇ, ਸੱਠ ਦੀ ਦੇ ਦਈਏ ਪੂਰੇ।
ਹੈਂ? ਹੋਰ ਹਜ਼ਾਰ ਛੱਡ ਦਿਓ ਚੱਲ।
ਚਲ ਛੱਡ ਦਾਂਗੇ, ਛੱਡ ਦਾਂਗੇ।
ਹੈਂ? ਹਜ਼ਾਰ ਘੱਟ ਸੱਠ ਦੀ ਦੇ ਦਿਓ।
ਠੀਕ।
ਠੀਕ ਹੈ। ਤੇ ਬਾਕੀ ਗਾਂ ਵੈੜ ਦੀ ਫਿਰ ਕੀ ਡਿਟੇਲ ਆ? ਗੱਭਣ ਆ?
ਹਾਂਜੀ, ਵੈੜ ਪਹਿਲੇ ਸੂਏ ਆ, ਦਿਨ ਲੈਂਦੀ ਪੰਜ ਸੱਤ ਅਜੇ।
ਅੱਛਾ, ਠੀਕ ਆ।
ਠੰਡੀ ਸੀਲ ਹੈ, ਇੱਧਰ ਦੇਖੋ, ਅਜੇ ਲੜ ਲੁੜ ਭਰਨੇ ਇਧਰੇ ਪੂਰੇ।
ਹਾਂ, ਢਿੱਲ ਚੰਗੀ ਆ।
ਢਿੱਲ ਚੰਗੀ ਆ, ਫਿਰ ਸੀਲ ਬੜੀ, ਇੱਧਰ ਦੇਖੋ।
ਹਾਂ, ਤੋਰ ਗਈ।
ਲੱਗ ਗਿਆ ਭਾਵੇਂ ਜਿਹੜੇ ਬੰਦੇ ਮਰਜ਼ੀ ਬਹਿ ਜਾਓ, ਉਧਰ ਬਹਿ ਜਾਓ, ਇੱਧਰ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ।
ਵਾਕਈ ਵਾਕਈ ਚੀਜ਼ ਆ, ਤੋਹਫਾ ਦੇ।
ਹੂੰ
ਹੂੰ
ਐ ਪਲੂਣ ਆ ਵੱਛੀ।
ਖੁੱਲ ਗਏ। ਦਿਨ ਅਜੇ ਅੱਠ ਲੈ ਜੂ।
ਹਾਂਜੀ, ਲੈ ਜੀ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ।
ਠੀਕ ਹੈ।
ਬਾਕੀ ਸੂਣਾ ਉਹਦੇ ਦੇਣਾ ਨਾ ਇਹਨੇ, ਨਾ ਆਪਣੇ ਕਹਿਣ ਤੇ ਸੂਣਾ ਤੇ ਨਾ।
ਲਓ ਬਈ ਸੱਜਣੋ, ਪਹਿਲਾ ਸੂਆ ਤੇ ਪਲੂਣ ਮੂੰਹ ਤੋਂ। ਲਓ ਜੀ, ਕਿਆ ਬਾਤਾਂ। ਮੋੜ ਲਿਆਓ।
ਕੀ ਰਾਜੂ ਮਗਰੋਂ
ਲਓ ਜੀ, ਬਾਕੀ ਕੀ ਰਹਿ ਗਈ ਰੇਟ ਦੀ ਇਹਦੀ ਗੱਲ, ਕਿੰਨੇ ਦੀ ਦੇ ਦਈਏ?
ਰੇਟ ਸੂਈ ਵੱਛੀ ਦੇ ਭਾਵੇਂ ਪੰਜਾਹ ਹਜ਼ਾਰ ਦੀ ਸੰਧੂ ਸਾਹਿਬ ਵੇਚ ਦਈਏ, ਅੱਜ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹੁਣ ਕਿੰਨੇ ਦੇ ਦੇਣੀ? ਹੋਰ ਜਾਇਜ਼ ਜਿਹਾ ਕਰੀਏ,
ਦੋ ਛੱਡ ਦਾਂਗੇ, ਤਰਤਾਲੀ ਦੀ ਦੇ ਦਾਂਗੇ।
ਚਾਲੀ ਪੂਰੇ ਦੀ ਕਰ ਦਈਏ।
ਨਹੀਂ, ਇਕਤਾਲੀ ਹਜ਼ਾਰ ਦੀ ਕਰੀਏ, ਇਕਤਾਲੀ ਹਜ਼ਾਰ ਦੀ ਕਰੀਏ।
ਹੈਂ, ਚਾਲੀ ਤਾਂ ਨਹੀਂ ਕੋਈ ਬਾਈਦਾ।
ਨਹੀਂ, ਇਕਤਾਲੀ ਦੀ ਕਰੀਏ।
ਚਲੋ ਠੀਕ ਹੈ,
ਵੱਛੀ ਸੋਹਣੀ ਬੜੀ ਸੰਧੂ ਸਾਹਿਬ।
ਠੀਕ ਹੈ ਜੀ। ਤੇ ਆਹ ਖੁੱਲ ਗਏ। ਕਿੰਨਵਾਂ ਸੂਆ ਇਹ ਵੀ?
ਇਹ ਵੀ ਪਹਿਲੇ ਪਹਿਲੇ ਸੂਏ ਦੀ,
ਪਹਿਲਾਂ ਨੇ। ਅੱਛਾ, ਮੂੰਹੋਂ ਕੀ ਏ?
ਮੂੰਹ ਖੀਰੀ ਹੈ ਜੀ।
ਇਹ ਖੀਰੀ ਮੂੰਹੋਂ।
ਹਾਂਜੀ, ਇਹ ਵੀ ਠੰਡੀ ਸੀਲ ਹੈ, ਸਲਾਗ ਗਿਆ ਦੇਖੋ, ਜਿਸ ਤਰ੍ਹਾਂ ਮਰਜ਼ੀ ਇਹ ਥੱਲੇ ਬਹੀ ਜਾਓ, ਕੋਈ ਚੱਕਰ ਨਹੀਂ ਇਹਦਾ ਵੀ।
ਅੱਛਾ, ਓਕੇ ਰਿਪੋਰਟਾਂ ਤੇ ਫਿਰ।
ਹਾਂਜੀ, ਇਹ ਵੀ ਇਹ ਵੀ ਰਿਪੋਰਟ ਬਿਲਕੁਲ ਓਕੇ,
ਹਾਂ, ਵਹਿੜਾਂ ਚੰਗੀਆਂ ਯਾਰ ਕਿ ਦੋਵੇਂ ਚੰਗੇ ਪੀਸ ਲੈਂਦੇ ਆ।
ਬਹੁਤ ਸਲਾਗ ਗਿਆ।
ਖੁੱਲ ਗਏ ਇਹਨੂੰ ਵੀ। ਭਲਾ ਭੁਲਾ ਪਈਆਂ ਅੱਜ ਹਨਾ ਥੋੜੀਆਂ।
ਹਾਂਜੀ, ਉਹ ਪਹਿਲਾਂ ਨੂੰ ਤਾਂ ਪੈਣੀਆਂ ਪੈਣੀਆਂ ਫਿਰ।
ਹਾਂ, ਬਲੂਨ।
ਦੰਦੀਆਂ 'ਚ ਵੱਛੀਆਂ ਦੋਵੇਂ ਨਾਲ ਜੀ।
ਹਾਂ, ਉਹ ਉਹ ਕੀ ਚੌਕੀ ਮੂੰਹੋਂ ਦੀ ਛਿੱਕੀ ਉਹ?
ਨਹੀਂ, ਚੌਗੀ ਹੋਣ ਵਾਲੀ ਹੈ ਜੀ, ਕੋਈ ਨਹੀਂ ਹੈ ਜੀ।
ਅੱਛਾ ਅੱਛਾ, ਠੀਕ ਆ। ਇਹ ਖੀਰੀ ਮੂੰਹੋਂ ਦੇ।
ਹਾਂਜੀ, ਇਹ ਦੋਂਦੀ ਹੋਣ ਵਾਲੀ ਹੈ।
ਲਓ ਜੀ, ਬਾਕੀ ਸਿੰਗ ਮਾੜੇ ਮਾੜੇ ਆ, ਅੱਧਾ ਅੱਧਾ ਪੋਟਾ ਪੋਟਾ ਹੀ।
ਸਿੰਘ ਨਾ ਹੁੰਦੇ ਸੰਧੂ ਸਾਹਿਬ ਤੇ ਫਿਰ ਇਹ ਵੱਛੀ ਉਹ ਵੱਛੀ ਨਾਲੋਂ ਵੀ ਜ਼ਿਆਦੀ।
ਹਾਂ, ਸਿੰਗ ਹੈਗੇ ਸੱਜਣੋ ਪੋਟਾ ਪੋਟਾ।
ਹੂੰ
ਬਾਕੀ ਵੱਛੀ ਚੰਗੀ ਆ, ਰੰਗ ਢੰਗ ਚੰਗਾ, ਫੈਸ਼ਨ, ਫੇਸ ਕੁਆਲਿਟੀ ਚੰਗੀ ਆ। ਲਓ ਜੀ, ਬਾਕੀ ਰੇਟ ਦੀ ਕੀ ਗੱਲ ਰਹਿ ਗਈ ਇਹਦੀ?
ਰੇਟ ਸੰਧੂ ਸਾਹਿਬ ਚਾਲੀ ਹਜ਼ਾਰ ਦੀ ਦੇ ਦਈਏ ਵੱਛੀ ਵੀ।
ਪੰਜ ਹੀ ਛੱਡ ਦਈਏ, ਛੱਡ ਦਈਏ, ਕੁਛ ਨਹੀਂ ਹੁੰਦਾ।
ਨਹੀਂ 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 ਨਹੀਂ, ਤਿੰਨ ਹਜ਼ਾਰ ਛੱਡ ਦਾਂਗੇ।
ਪੈਂਤੀ ਦੇ ਦਈਏ, ਪੈਂਤੀ ਦੇ ਦਈਏ। ਹੁਣ ਮੂੰਹੋਂ ਨਿਕਲ ਗਏ, ਕੁਛ ਨਹੀਂ ਹੁੰਦਾ, ਜਾਣ ਦਈਏ,
ਨਹੀਂ, ਤਿੰਨ ਹਜ਼ਾਰ ਦੀ, ਤਿੰਨ ਹਜ਼ਾਰ ਨਹੀਂ, ਤਿੰਨ ਹਜ਼ਾਰ, ਸੈਂਤੀ ਹਜ਼ਾਰ ਦੀ ਦੇਵਾਂਗੇ, ਸੈਂਤੀ ਦੀ ਦੇਵਾਂਗੇ।
ਜਾਣ ਦਈਏ।
ਨਹੀਂ ਨਹੀਂ ਨਹੀਂ, ਧੱਕਾ ਹੁੰਦਾ ਨਹੀਂ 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 ਨਹੀਂ, ਛੱਤੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਚਾਰ ਹਜ਼ਾਰ ਛੱਡ ਦਾਂਗੇ।
ਕੁਛ ਨਹੀਂ, ਕੋਈ ਭੈਣ ਭਰਾ ਹੋਰ ਜਾ ਕੇ ਵੇਚ ਲੂਗਾ। ਚਲੋ ਠੀਕ ਹੈ ਜੀ,
ਛੱਤੀ ਹਜ਼ਾਰ ਦੀ ਇਹ ਦੇਵਾਂਗੇ, ਇਕਤਾਲੀ ਦੀ ਇਹ ਦੇਵਾਂਗੇ, ਹਜ਼ਾਰ ਘੱਟ ਸੱਠ ਦੀ ਉਹ, ਇਹਦੇ ਵਿੱਚੋਂ ਸੌ ਰੁਪਇਆ ਛੋੜ ਹੀ ਹੋਊਗੀ ਹੁਣ, ਕਿਉਂਕਿ ਜੇ ਮੁੱਲ ਪੁੱਛਣਾ ਆ, ਇਹਦਾ ਪੰਤਾਲੀ ਹਜ਼ਾਰ, ਇਹਦਾ ਪੰਜਾਹ ਹਜ਼ਾਰ, ਉਹਦਾ ਪੈਂਹਠ ਹਜ਼ਾਰ।
ਠੀਕ ਆ। ਲਓ ਬਈ ਸੱਜਣੋ, ਆਪਣੀ ਨਰਕ ਪਰ ਕਰਕੇ ਲੈ ਕੇ ਜਾਇਓ। ਠੀਕ ਆ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।